ਸਾਡਾ ਭਾਈਚਾਰਕ ਏਕਾ ਜਿੰਦਾਬਾਦ। ਸਾਡਾ ਭਾਈਚਾਰਕ ਏਕਾ ਜਿੰਦਾਬਾਦ। ਸਾਡਾ ਭਾਈਚਾਰਕ ਏਕਾ ਜਿੰਦਾਬਾਦ। ਭਾਈਚਾਰਕ ਏਕਾ ਜਿੰਦਾਬਾਦ। ਭਾਈਚਾਰਕ।
ਕੱਲ ਪ੍ਰੈਸ 'ਚ ਵੀ ਸਾਰੇ 'ਚ ਆਇਆ ਹੈ ਵੀ ਪੰਚਾਇਤੀ ਜ਼ਮੀਨ ਤੇ ਝਗੜੇ ਦਾ ਲਿਖਿਆ ਹੈ। ਇਹ ਕੋਈ ਪੰਚਾਇਤੀ ਜ਼ਮੀਨ ਨਹੀਂ ਹੈਗੀ। ਇਹ ਸਾਡਾ ਸਾਡੀ ਮੁਸ਼ਤਰਕਾ ਮਾਲਕਾਂ ਦੀ ਜ਼ਮੀਨ ਹੈ, ਮਾਲਕਾਂ ਦੀ ਜ਼ਮੀਨ ਹੈ, ਸਿਰਫ ਤਕਸੀਮ ਨਹੀਂ ਹੋਈ ਹੋਈ। ਉਹ ਸਾਡੇ ਨਾਂ ਹੈ, ਗਿਰਦਾਵਰੀ ਵੀ ਸਾਡੇ ਨਾਂ ਹੈ ਪੈਂਤੀ ਸਾਲ ਤੋਂ ਤੇ ਜਮਾਬੰਦੀ ਵੀ ਸਾਡੇ ਨਾਂ ਹੈ।
ਜਿਵੇਂ ਕਹਿ ਦਈਏ, ਚਾਹੇ ਸ਼ਰਾਰਤੀ ਅਨਸਰ ਕਹਿ ਦੋ ਉਹਨਾਂ ਨੂੰ, ਚਾਹੇ ਅਖੌਤੀ ਕਹਿ ਦੋ, ਜੋ ਮਰਜ਼ੀ ਕਹਿ ਦਈਏ, ਵੀ ਉਹ ਸਾਡੇ ਪਿੰਡ ਦੇ ਵਿੱਚ ਅ, ਇਸ ਤਰ੍ਹਾਂ ਦਾ ਜਿਹੜਾ ਬਖੇੜਾ ਪਾਉਣਾ ਚਾਹੁੰਦੇ ਨੇ ਵੀ ਇਹ ਲੋਕ ਲੜ ਲੜ ਮਰ ਜਾਣ। ਅਸੀਂ
ਤੇ ਜਿਹੜੇ ਮੂਹਰਲੇ ਪੰਜ ਸੱਤ ਘਰ ਨੇ ਜੀ, ਇਹ ਇਹ ਸਾਰੀ ਜਗ੍ਹਾ ਤੇ ਕਬਜ਼ਾ ਕਰ ਲੈਣੇ ਨੇ ਜੀ। ਤੇ ਜਿਹੜੇ ਲਾਂਗੜੀਆਂ ਵਾਲੇ ਜ਼ਿਮੀਂਦਾਰ ਭਾਈਚਾਰਾ ਜੀ, ਉਹ ਕਹਿੰਦੇ ਵੀ ਤੁਸੀਂ ਆਪਸ ਵਿੱਚ ਸਹਿਮਤੀ ਕਰ ਲਓ ਤੇ ਤੁਹਾਨੂੰ ਸਾਰਿਆਂ ਨੂੰ ਵੰਡ ਕੇ ਦੇ ਦਿੰਦੇ ਆ।
ਕਬਜ਼ਾ ਕੀਤਾ ਜੀ ਪੰਜ ਸੱਤ ਘਰਾਂ ਨੇ, ਉਹ ਸਾਨੂੰ ਵੰਡ ਕੇ ਦਿੱਤਾ ਜਾਵੇ। ਵੀ ਇੱਕ ਘਰ ਲਵੇ ਤਾਂ ਦਸ ਦਸ ਵਿਸਵੇ ਜਗ੍ਹਾ, ਇੱਕ ਲਵੇ ਵੀ ਇੱਕ ਵਿਸਵਾ ਵੀ ਹੈ ਨਹੀਂਗੀ। ਅਸੀਂ ਕੂੜਾ ਸਿੱਟਣ ਸੜਕ ਤੇ ਜਾਂਦੇ ਸਾਡੇ
ਅਸੀਂ ਇਹਨਾਂ ਕੋਲੇ ਗਏ, ਸਰਦਾਰਾਂ ਕੋਲੇ, ਸਾਰਿਆਂ ਕੋਲੇ, ਸਾਰਿਆਂ ਨੂੰ ਮਿਲੇ, ਸਾਰੇ ਪਿੰਡ ਵਾਲਿਆਂ ਨੂੰ। ਉਹ ਕਹਿੰਦੇ ਵੀ ਤੁਸੀਂ ਏਕਾ ਬਣਾ ਲਓ, ਅਸੀਂ ਤੁਹਾਨੂੰ ਸਾਰਿਆਂ ਨੂੰ ਵੰਡ ਕੇ ਦੇ ਦਿੰਦੇ ਹਾਂ।
ਜਿਹੜੇ ਬਾਹਰੋਂ ਬੰਦੇ ਆ ਕੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਨਾਂ ਤੇ ਸੰਘਰਸ਼ ਕਰ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ ਇਹ ਹੈ ਜੀ, ਉਹਨਾਂ ਨੇ ਇੱਕ ਆਪਣਾ ਮਜ਼੍ਹਬੀ ਗਰੁੱਪ ਬਣਾ ਕੇ ਅਟੈਚ ਕਰ ਲਿਆ ਆਪਦੇ ਨਾਲ, ਸਾਡਾ ਉਹਨਾਂ ਨਾਲ ਕੋਈ ਇੰਟਰਫੇਅਰ ਨਹੀਂ ਹੈ।
ਅ, ਦੋਸਤੋ, ਤੁਸੀਂ ਦੇਖ ਰਹੇ ਹੋ Sanjha Paigam ਤੇ ਮੈਂ ਸੁਖਜਿੰਦਰ ਸਿੰਘ ਝੱਲ। ਅੱਜ ਅਸੀਂ ਅ, ਪਿੰਡ ਲਾਂਗੜੀਆਂ ਵਿਖੇ ਮੌਜੂਦ ਹਾਂ, ਜਿਹੜਾ ਜ਼ਿਲ੍ਹਾ ਮਾਲੇਰਕੋਟਲਾ ਦਾ ਇੱਕ ਪਿੰਡ ਹੈ। ਕੱਲ ਬੀਤੇ ਕੱਲ ਇੱਥੇ ਅ, ਦੋ ਧਿਰਾਂ ਦਰਮਿਆਨ ਤਕਰਾਰਬਾਜ਼ੀ ਹੋਈ ਹੈ, ਅ, ਜਿਹਦੇ ਵਿੱਚ ਦਲਿਤ ਧਿਰ ਵੱਲੋਂ ਅ, ਜ਼ਿਮੀਂਦਾਰਾਂ ਉੱਪਰ ਇਹ ਇਲਜ਼ਾਮ ਲਗਾਇਆ ਗਿਆ ਕਿ ਉਹਨਾਂ ਦੀ ਇੱਕ ਕਬਜ਼ੇ ਵਾਲੀ ਜਗ੍ਹਾ ਸੀ, ਜਿਸ ਨੂੰ ਅ, ਧਨਾੜ ਲੋਕਾਂ ਵੱਲੋਂ ਜਾਂ ਜ਼ਿਮੀਂਦਾਰਾਂ ਵੱਲੋਂ ਹਥਿਆਉਣ ਦਾ ਜਿਹੜਾ ਯਤਨ ਕੀਤਾ ਗਿਆ। ਇਸ ਨੂੰ ਲੈ ਕੇ ਉਹਨਾਂ 'ਚ ਕਾਫੀ ਤਕਰਾਰਬਾਜ਼ੀ ਹੋਈ ਹੈ। ਸੋ ਅੱਜ ਅਸੀਂ ਇੱਥੇ ਮੌਜੂਦ ਹੋਏ ਹਾਂ ਜਿੱਥੇ ਦੂਜੇ ਪਾਸੇ ਜਿਹੜੀ ਜ਼ਿਮੀਂਦਾਰ ਧਿਰ ਹੈ, ਕਿਉਂਕਿ ਅ, ਮੀਡੀਆ ਦੇ ਇੱਕ ਵੱਡੇ ਹਿੱਸੇ ਨੇ ਜਿਹੜਾ ਉਹਨਾਂ ਦਾ ਪੱਖ ਨਹੀਂ ਲਾਇਆ, ਸੋ ਉਹਦੇ ਵਿੱਚ ਜਿੱਥੇ ਉਹ ਜ਼ਿਮੀਂਦਾਰ ਧਿਰ ਹੈ ਜਿਹੜਾ ਉੱਥੇ ਅ, ਜ਼ਮੀਨ ਤੇ ਮਾਲਕਾਨਾ ਤੌਰ ਤੇ ਅ, ਕਾਬਜ਼ ਨੇ, ਉਹਨਾਂ ਵੱਲੋਂ ਆਪਣਾ ਪੱਖ ਦੇਣ ਲਈ ਜਿਹੜਾ ਮੀਡੀਆ ਨੂੰ ਬੁਲਾਇਆ ਗਿਆ ਤੇ ਨਾਲ ਹੀ ਉਹਨਾਂ ਦੇ ਤੁਸੀਂ ਅ, ਜਿਹੜਾ ਇੱਥੇ ਲਾਂਗੜੀਆਂ ਦੀ ਇਸ ਕਲੋਨੀ ਵਿੱਚ ਰਹਿੰਦਾ ਅ, ਦਲਿਤ ਭਾਈਚਾਰਾ, ਉਹ ਵੀ ਉਹਨਾਂ ਦੇ ਨਾਲ ਮੌਜੂਦ ਹੈ। ਸੋ ਕਿਉਂਕਿ ਕਾਫੀ ਪ੍ਰਚਾਰ ਕੀਤਾ ਜਾ ਰਿਹਾ ਸੀਗਾ, ਅ, ਦੋ ਅ, ਮਤਲਬ ਵਰਗਾਂ ਨੂੰ ਵੰਡਣ ਦਾ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਸੀਗਾ, ਸੋ ਅ, ਇੱਥੇ ਜਿੱਥੇ ਜ਼ਿਮੀਂਦਾਰ ਵਰਗ ਮੌਜੂਦ ਹੈ ਤੇ ਨਾਲ ਹੀ ਜਿਹੜਾ ਦਲਿਤ ਭਾਈਚਾਰਾ, ਐਸਸੀ ਭਾਈਚਾਰਾ, ਉਹ ਵੀ ਮੌਜੂਦ ਹੈ। ਸੋ ਇਹਨਾਂ ਨਾਲ ਗੱਲਬਾਤ ਕਰਕੇ ਜੋ ਇਹਨਾਂ ਦਾ ਪੱਖ ਹੈ ਉਹ ਜਾਣ ਕੇ ਜਿਹੜੀ ਸੱਚਾਈ ਤੁਹਾਡੇ ਸਨਮੁਖ ਲਿਆਉਣ ਦਾ ਯਤਨ ਕਰਦੇ ਹਾਂ।
ਹਾਂਜੀ, ਕੀ ਨਾਮ ਆ ਜੀ ਆਪਣਾ?
ਭੁਪਿੰਦਰ ਸਿੰਘ ਹੈ।
ਕੀ ਮਾਮਲਾ ਸਾਰਾ ਦੱਸੋ ਇੱਕ ਵਾਰ।
ਸਾਰਾ ਮਾਮਲਾ ਤਾਂ ਇਹੀ ਹੈ ਜੀ ਵੀ ਸਾਡੀ ਕੋਈ ਜਿਹੜੀ ਕੱਲ ਪ੍ਰੈਸ 'ਚ ਵੀ ਸਾਰੇ 'ਚ ਆਇਆ ਹੈ ਵੀ ਪੰਚਾਇਤੀ ਜ਼ਮੀਨ ਤੇ ਝਗੜੇ ਦਾ ਲਿਖਿਆ ਹੈ। ਇਹ ਕੋਈ ਪੰਚਾਇਤੀ ਜ਼ਮੀਨ ਨਹੀਂ ਹੈਗੀ।
ਇਹ ਸਾਡਾ ਸਾਡੀ ਮੁਸ਼ਤਰਕਾ ਮਾਲਕਾਂ ਦੀ ਜ਼ਮੀਨ ਹੈ, ਮਾਲਕਾਂ ਦੀ ਜ਼ਮੀਨ ਹੈ, ਸਿਰਫ ਤਕਸੀਮ ਨਹੀਂ ਹੋਈ ਹੋਈ। ਉਹ ਸਾਡੇ ਨਾਂ ਹੈ, ਗਿਰਦਾਵਰੀ ਵੀ ਸਾਡੇ ਨਾਂ ਹੈ ਪੈਂਤੀ ਸਾਲ ਤੋਂ ਤੇ ਜਮਾਬੰਦੀ ਵੀ ਸਾਡੇ ਨਾਂ ਹੈ। ਇਹਨਾਂ ਦਾ ਕਿਤੇ ਕੋਈ ਨਾਂ ਨਹੀਂ ਹੈਗਾ ਵਿੱਚ। ਜਿਹੜੇ ਬੰਦੇ ਝਗੜਾ ਕਰ ਰਹੇ ਨੇ ਸਾਡੇ ਨਾਲ, ਸਿਰਫ ਸਿੰਪਥੀ ਵਜੋਂ ਅਸੀਂ ਪਾਥੀਆਂ ਪੱਥਣ ਨੂੰ ਇਹਨਾਂ ਨੂੰ ਕਹਿਤਾ ਸੀ ਵੀ ਚਲੋ ਜਿੰਨਾ ਚਿਰ ਵਿਹਲੀ ਪਈ ਹੈ ਓਨਾ ਚਿਰ ਪੱਥ ਲਓ। ਮਤਲਬ ਭਲਾਈ ਦਾ ਜ਼ਮਾਨਾ ਹੀ ਨਹੀਂ ਰਿਹਾ ਹੁਣ। ਉਸ ਤੋਂ ਵੀ ਉੱਤੇ ਜਾ ਕੇ ਚਲੋ ਕੋਈ ਗੱਲ ਨਹੀਂ, ਮਸਲੇ ਬੈਠ ਕੇ ਸੁਲਝ ਜਾਂਦੇ ਨੇ। ਜਿਹੜੇ ਬਾਹਰਲੇ ਲੀਡਰ ਨੇ ਦਲਿਤਾਂ ਦੇ ਕੁਛ, ਉਹ ਅਖੌਤੀ, ਉਹ ਸਾਨੂੰ ਹੁਣ ਪਰੇਸ਼ਾਨ ਕਰ ਰਹੇ ਨੇ ਕਿਉਂਕਿ ਉਹ ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਸਾਡੇ।
ਕਿਸ ਤਰ੍ਹਾਂ ਪਰੇਸ਼ਾਨ ਕੀਤਾ ਜਾ ਰਿਹਾ ਤੁਹਾਨੂੰ?
ਕੋਸ਼ਿਸ਼ ਕਰ ਰਹੇ ਨੇ ਵੀ ਉਹ ਕਹਿੰਦੇ ਐਸਸੀ ਐਸਟੀ ਐਕਟ ਤਹਿਤ ਇਹਨਾਂ ਦੇ ਮੁਕੱਦਮਾ ਦਰਜ ਕਰੋ।
ਸੱਤ ਬੰਦਿਆਂ ਦੇ ਮਾਮਲਾ ਦਰਜ ਵੀ ਹੋਇਆ ਜੀ ਤੁਹਾਡੇ ਤੇ ਕਿਸੇ ਤੇ?
ਹਾਂ, ਹੋ ਗਿਆ ਹੋਊਗਾ ਜੀ, ਸਾਨੂੰ ਪਤਾ ਨਹੀਂ ਹੈ ਇਸ ਗੱਲ ਦਾ, ਪਰ ਉਹ ਇਸ ਗੱਲ ਤੇ ਜ਼ੋਰ ਦਿੱਤਾ ਜਾ ਰਿਹਾ।
ਅੱਛਾ,
ਅੱਜ ਵੀ ਧਰਨਾ ਲਾਇਆ ਉਹਨਾਂ ਨੇ ਵੀ ਐਸਸੀ ਐਕਟੀ ਐਸਸੀ ਐਕਟ ਲਾਓ।
ਤੁਸੀਂ ਕੋਈ ਜਾਤੀ ਪ੍ਰਤੀ ਸ਼ਬਦ ਬੋਲੇ, ਕੁਝ ਗਾਲਾਂ ਕੱਢੀਆਂ, ਕੁਝ ਕੁੱਟਮਾਰ ਕੀਤੀ?
ਬਿਲਕੁਲ ਨਹੀਂ ਬੋਲੇ ਜੀ, ਕੋਈ ਕਿਤੇ ਨਹੀਂ, ਸਾਰਾ ਕੁਝ ਅੰਡਰ ਸਰਵੀਲੈਂਸ ਹੈ, ਮਤਲਬ ਮੂਵੀਆਂ ਬਣੀਆਂ ਹੋਈਆਂ ਨੇ, ਸਾਰਾ ਕੁਝ ਹੈ। ਹਮਲਾ ਵੀ ਉਹਨਾਂ ਵੱਲੋਂ ਕੀਤਾ ਗਿਆ, ਅੱਗ ਵੀ ਉਹਨਾਂ ਵੱਲੋਂ ਲਗਾਈ ਗਈ, ਇੱਟਾਂ ਰੋੜੇ ਵੀ ਉਹਨਾਂ ਵੱਲੋਂ ਮਾਰੇ ਗਏ। ਅਸੀਂ ਵਿੱਚ ਦੋਨੇ ਬੰਦੇ, ਮੈਂ ਤੀਰਥ ਸਿੰਘ ਵਿੱਚ ਫਿਰਦੇ ਹਾਂ, ਸਾਡੇ ਕੋਲ ਕੋਈ ਡੰਡਾ ਨਹੀਂ, ਕੋਈ ਲੜਾਈ ਨਹੀਂ, ਕੋਈ ਸਾਡੇ ਇਹ ਵੀ ਨਹੀਂ ਕੋਈ ਵਿੱਚ ਸਾਨੂੰ। ਅਸੀਂ ਇਸੇ ਗੱਲ ਕਰਕੇ ਵੀ ਲੜਾਈ ਨਾ ਹੋਵੇ, ਵੀ ਵਿੱਚ ਨਾ ਕੋਈ ਮਾਰੇ। ਦੋ ਚਾਰ ਰੋੜੇ ਸਾਡੇ ਵੱਲੋਂ ਵੀ ਉਧਰੋਂ ਪਿੱਛੇ ਬੰਦਿਆਂ ਨੇ ਮਾਰੇ, ਸਾਡੇ ਉੱਪਰ ਦੀ ਗਏ, ਇਧਰੋਂ ਵੀ ਉੱਪਰ ਦੀ ਗਏ, ਸਾਡੇ ਸਾਡੇ ਲੱਗ ਸਕਦੇ ਤੇ ਲੜਾਈ ਵਿੱਚ, ਬਸ ਅਸੀਂ ਰੋਕਣ ਦੇ ਮਾਰੇ ਲੜਾਈ ਵੀ ਕੋਈ ਭਾਈਚਾਰਾ ਵੰਡਿਆ ਨਾ ਜਾਵੇ, ਵੀ ਲੜਾਈ ਨਾ ਹੋਵੇ ਇਸ ਗੱਲ।
ਅੱਜ ਜਿਹੜਾ ਤੁਸੀਂ ਉਰੇ ਇਕੱਠ ਕੀਤਾ, ਇਹਦੇ ਵਿੱਚ ਕੁਝ ਐਸਸੀ ਭਾਈਚਾਰੇ ਦੇ ਲੋਕ ਵੀ ਨੇ ਉਰੇ, ਇਹ ਮਕਸਦ ਕੀ ਆ ਉਰੇ ਤੁਹਾਡਾ ਇਕੱਠ ਕਰਨ
ਸਾਰੇ ਹੀ ਨੇ ਜੀ, ਸਾਰੇ ਜਿੰਨੇ ਮਗਰ ਪੰਜਾਹ ਸੱਠ ਘਰ ਬਚਦੇ ਨੇ, ਹਰੇਕ ਘਰ ਚੋਂ ਇੱਕ ਬੰਦਾ ਐਸਸੀ ਭਾਰੇ ਭਾਈਚਾਰੇ ਦਾ ਆਇਆ ਹੋਇਆ। ਲੇਡੀਜ਼ ਵੀ ਆਈਆਂ ਹੋਈਆਂ ਨੇ, ਬੰਦੇ ਵੀ ਆਏ ਹੋਏ ਨੇ। ਸਾਰੇ ਬੰਦੇ ਸਾਡੇ ਨਾਲ ਕਦੇ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੋਵੇ, ਅਸੀਂ ਕਿਸੇ ਨੂੰ ਜਾਤੀ ਅਪਸ਼ਬਦ ਕਹੇ ਹੋਣ ਅੱਜ ਤੱਕ ਵੀ ਜ਼ਿੰਦਗੀ 'ਚ ਦੋ ਤਿੰਨ ਪੁਸ਼ਤਾਂ ਤੇ, ਤਾਂ ਇਹ ਬੰਦਿਆਂ ਨੂੰ ਪੁੱਛਿਆ ਜਾ ਸਕਦਾ। ਤੁਸੀਂ ਹਰੇਕ ਦੇ ਦੁੱਖ ਸੁੱਖ 'ਚ ਸ਼ਾਮਲ ਹੁੰਦੇ ਆ, ਹਰੇਕ ਦੇ ਚਾਹ ਪਾਣੀ ਪੀ ਕੇ ਜਾਂਦੇ ਆ, ਕੋਈ ਛੂਕ ਨਹੀਂ ਕੀਤੀ ਕਦੇ, ਕੋਈ ਕਿਸੇ ਦੇ ਇਹ ਨਹੀਂ ਕਿਹਾ ਵੀ ਅਸੀਂ ਖਾਂਦੇ ਨਹੀਂ ਪੀਂਦੇ ਨਹੀਂ। ਸਾਰਾ ਕੁਝ ਕੋਈ ਹੋਵੇ, ਚਾਹੇ ਉਹ ਵਾਲਮੀਕੀ ਹੋਵੇ, ਚਾਹੇ ਹਰੀਜਨ ਹੋਵੇ, ਚਾਹੇ ਹਰੇਕ ਦੇ ਖੁਸ਼ੀ ਗਮੀ 'ਚ ਆ ਕੇ ਜਾਂਦੇ ਆ।
ਅ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੁਖਵੀਰ ਸਿੰਘ ਹੈ ਜੀ।
ਦਾ?
ਅ, ਜੇ
ਕਿਹੜੀ ਕੈਟਾਗਰੀ ਨਾਲ ਤੁਸੀਂ ਸੰਬੰਧ?
ਮੈਂ ਐਸਸੀ ਕੈਟਾਗਰੀ ਨਾਲ ਸੰਬੰਧ ਰੱਖਦਾ ਜੀ।
ਜਿਹੜੇ ਭੁਪਿੰਦਰ ਸਿੰਘ ਜੀ ਨੇ, ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਦਾ ਬਿਹੇਵੀਅਰ ਹੈ ਐਸਸੀ ਕੈਟਾਗਰੀ ਦੇ ਲੋਕਾਂ ਲਈ?
ਬਹੁਤ ਵਧੀਆ ਬੰਦੇ ਨੇ ਜੀ, ਬਹੁਤ ਵਧੀਆ ਬਿਹੇਵੀਅਰ ਇਹਨਾਂ ਦਾ। ਮਤਲਬ ਸਾਡੇ ਇਸ ਕਲੋਨੀ 'ਚ ਜੀ ਮਜ਼੍ਹਬੀ ਸਿੱਖ ਵੀ ਰਹਿੰਦੇ ਨੇ, ਰਵਿਦਾਸੀਏ ਵੀ ਰਹਿੰਦੇ ਨੇ ਅਤੇ ਬਾਜੀਗਰ ਭਾਈਚਾਰਾ ਵੀ ਹੈ, ਜ਼ਿਮੀਂਦਾਰ ਭਾਈਚਾਰਾ ਵੀ। ਸਾਰੇ ਸਾਡੇ ਪਿੰਡ ਦਾ ਮਤਲਬ ਇਹੋ ਜਿਹਾ ਵਧੀਆ ਸਿਸਟਮ ਹੈ ਵੀ ਕੋਈ ਕਿਸੇ ਨਾਲ ਜਾਤੀ ਨਫ਼ਰਤ ਨਹੀਂ ਹੈਗੀ, ਸਾਰੇ ਮੇਲ ਮਿਲਾਪ ਨਾਲ ਰਹਿ ਰਹੇ ਨੇ। ਪਰ ਗੱਲ ਇਹ ਹੈ ਵੀ ਕੁਛ ਜਿਵੇਂ ਕਹਿ ਦਈਏ, ਚਾਹੇ ਸ਼ਰਾਰਤੀ ਅਨਸਰ ਕਹਿ ਦਿਓ ਉਹਨਾਂ ਨੂੰ, ਚਾਹੇ ਅਖੌਤੀ ਕਹਿ ਦਿਓ, ਜੋ ਮਰਜ਼ੀ ਕਹਿ ਦਈਏ, ਵੀ ਉਹ ਸਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਬਖੇੜਾ ਪਾਉਣਾ ਚਾਹੁੰਦੇ ਨੇ ਵੀ ਇਹ ਲੋਕ ਲੜ ਲੜ ਮਰ ਜਾਣ। ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਨੇ ਵਧੀਆ ਮੁਸਤੈਦੀ ਦੇ ਨਾਲ ਕਹਿ ਦਈਏ ਵੀ ਇੱਕ ਵੱਡਾ ਹਾਦਸਾ ਹੋਣ ਤੋਂ ਮਤਲਬ ਰੋਕ ਲਿਆ। ਬਾਕੀ ਗੱਲ ਇਹ ਹੈ ਵੀ ਸਾਡੇ ਮਸਲਾ ਇਹ ਹੈ ਜੀ, ਸਾਡੇ ਪਿੰਡ ਦੀ ਜਗ੍ਹਾ ਪਈ ਹੈ, ਇਹ ਤਾਂ ਹੁਣ ਇਹਨਾਂ ਦੇ ਮਤਲਬ ਨਾਂ ਬੋਲਦੀ ਹੈ, ਦਸ ਬਾਰਾਂ ਵਿੱਘੇ ਜਗ੍ਹਾ ਹੈ। ਉਹ ਦਸ ਬਾਰਾਂ ਵਿੱਘੇ ਜਗ੍ਹਾ ਦੇ ਵਿੱਚ ਬਾਕੀ ਅਸੀਂ ਸੌ ਘਰਾਂ, ਚਾਰ ਗਲੀਆਂ ਨੇ, ਇੱਕ ਗਲੀ ਦਾ ਕਬਜ਼ਾ ਹੈ। ਉਹ ਉਹ ਇਹਨਾਂ ਦੀ ਸਹਿ ਤੇ ਇਹ ਹੋ ਜਾਂਦਾ ਵੀ ਹੋਰ ਵੀ ਜਿਹੜਾ ਮਰਜ਼ੀ ਕਬਜ਼ਾ ਕਰ ਲਓ, ਕੀ ਕਰ ਲੈਣਗੇ। ਹੁਣ ਅਸੀਂ ਇਹ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜਾ ਸਾਨੂੰ ਇਨਸਾਫ ਦਵਾਇਆ ਜਾਵੇ ਵੀ ਇਹ ਜਿਹੜੀ ਜਗ੍ਹਾ ਹੈ, ਬਾਰਾਂ ਤੇਰਾਂ ਵਿੱਘੇ ਜਗ੍ਹਾ ਹੈ, ਸਿਰਫ ਥੋੜ੍ਹੇ ਜਿਹੇ ਲੋਕਾਂ ਨੇ ਉਹਨੂੰ ਕਬਜ਼ਾ ਕੀਤਾ ਹੋਇਆ ਆ। ਪਿੱਛੇ ਸੌ ਘਰ ਹੈ, ਉਹਨਾਂ ਲਈ ਕਿਤੇ ਰੂੜੀ ਨੂੰ, ਕਿਤੇ ਵੀ ਕੋਈ ਕੂੜਾ ਵਗੈਰਾ ਸਿੱਟਣ ਨੂੰ ਜਗ੍ਹਾ ਨਹੀਂ ਮਤਲਬ ਹੈਗੀ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਸਾਡਾ ਇਸ ਗੱਲ ਦੇ ਵਿੱਚ ਇਨਸਾਫ ਦਵਾਇਆ ਜਾਵੇ।
ਸੁਖਵੀਰ ਜੀ, ਜਿਹੜੀ ਜਗ੍ਹਾ ਦੀ ਹੁਣੇ ਤੁਸੀਂ ਗੱਲ ਕਰੀ ਹੈ ਬਾਰਾਂ ਤੇਰਾਂ ਵਿੱਘੇ ਦੀ, ਇਹ ਉਹੀ ਜਗ੍ਹਾ ਹੈ ਜਿਸ ਨੂੰ ਲੈ ਕੇ ਝਗੜਾ ਹੋਇਆ ਜਾਂ ਉਹ ਜਗ੍ਹਾ ਕਿਤੇ ਹੋਰ ਹੈ?
ਹਾਂਜੀ, ਇਹ ਇਹ ਸਾਡੀ ਸਾਹਮਣੇ ਪਈ ਹੈ ਜੀ। ਇਹ ਜਗ੍ਹਾ ਤਾਂ ਹੁਣ ਸਾਡੇ ਮਤਲਬ ਇਹ ਹੈਗੀ ਜੀ ਸਾਢੇ ਬਾਰਾਂ ਵਿੱਘੇ ਜਗ੍ਹਾ ਇਹ ਹੈ।
ਅੱਛਾ।
ਸਾਰੇ ਤੀਹ ਪੈਂਤੀ ਸਾਲ ਤੋਂ ਇਹਨਾਂ ਦੇ ਮਤਲਬ ਜ਼ਿਮੀਂਦਾਰਾਂ ਦੇ ਨਾਂ ਹੋ ਗਈ ਜਗ੍ਹਾ। ਉਸ ਦੇ ਵਿੱਚ ਹੁਣ ਸਾਨੂੰ ਇਹ ਭੁਲੇਖਾ ਰਿਹਾ ਵੀ ਇਹ ਪੰਚਾਇਤੀ ਹੈ, ਵੀ ਜਦ ਮਿਲੂ ਤਾਂ ਸਾਨੂੰ ਹੀ ਮਿਲੂ। ਪਰ ਹੁਣ ਸਮਾਂ ਇਹੋ ਜਿਹਾ ਆਇਆ ਵੀ ਜਦ ਚੋਣਾਂ ਦਾ ਦੌਰਾਨ ਸਮਝ ਲਓ ਵੀ ਹੁਣ ਲੋਕਾਂ ਨੇ ਬਸ ਐਵੇਂ ਹੀ ਕਬਜ਼ੇ ਕਰ ਲਏ। ਅਸੀਂ ਇੱਕ ਆਸ ਰੱਖੀ ਵੀ ਸਾਨੂੰ ਵੀ ਮਿਲੂਗੀ, ਸਾਰੇ ਭਾਈਚਾਰਾ ਜਿੰਨਾ ਖੜਾ ਹੈ ਸਭ ਨੂੰ ਆਸ ਸੀ ਵੀ ਸਾਨੂੰ ਵੀ ਦੋ ਦੋ ਵਿਸਵੇ, ਤਿੰਨ ਤਿੰਨ ਵਿਸਵੇ ਸਾਨੂੰ ਵੀ ਮਿਲ ਜੂਗੀ। ਪਰ ਹੁਣ ਸਾਡੀ ਆਸ ਖਤਮ ਹੋ ਗਈ, ਕਿਉਂ ਲੋਕਾਂ ਨੇ ਕਬਜ਼ੇ ਕਰ ਲਏ।
ਨਾਮ ਹੈ ਜੀ?
ਗੁਰਿੰਦਰ ਸਿੰਘ ਜੀ।
ਗੁਰਿੰਦਰ ਸਿੰਘ, ਅਹ, ਕੀ ਕਹਿਣਾ ਚਾਹੁੰਦੇ ਹੋ ਪੂਰੇ ਮਸਲੇ ਤੇ?
ਕਹਿਣਾ ਤੇ ਇਹ ਚਾਹੁੰਦੇ ਆ ਜੀ, ਇਹ ਜਿਹੜੇ ਮੂਹਰਲੇ ਪੰਜ ਸੱਤ ਘਰ ਨੇ ਜੀ, ਇਹ ਇਹ ਸਾਰੀ ਜਗ੍ਹਾ ਤੇ ਕਬਜ਼ਾ ਕਰ ਲੈਣੇ ਨੇ ਜੀ। ਤੇ ਜਿਹੜੇ ਲਾਂਗਣ ਵਾਲੇ ਜ਼ਿਮੀਂਦਾਰ ਭਾਈਚਾਰਾ ਜੀ, ਉਹ ਕਹਿੰਦੇ ਵੀ ਤੁਸੀਂ ਆਪਸ ਵਿੱਚ ਸਹਿਮਤੀ ਕਰ ਲਓ ਤੇ ਤੁਹਾਨੂੰ ਸਾਰਿਆਂ ਨੂੰ ਵੰਡ ਕੇ ਦੇ ਦਿੰਦੇ ਆ, ਤੇ ਹੈਗੀ ਇਹ ਜਿਹੜੀ ਜਗ੍ਹਾ ਇਹਨਾਂ ਦੇ ਨਾਂ ਆਗੀ। ਇਹ ਫਿਰ ਵੀ ਕਹਿ ਰਹੇ ਨੇ ਵੀ ਤੁਹਾਨੂੰ ਵੰਡ ਕੇ ਦੇ ਦਿੰਦੇ ਅਸੀਂ, ਵੀ ਸਾਨੂੰ ਚਲੋ ਕੋਈ ਇਤਰਾਜ਼ ਨਹੀਂ ਵੀ ਜੇ ਤੁਹਾਨੂੰ ਵੰਡ ਕੇ ਦੇਣੇ। ਤੇ ਜਿਹੜੇ ਪੰਜ ਸੱਤ ਘਰ ਨੇ ਇਹ ਮੰਨ ਨਹੀਂ ਰਹੇ। ਥਾਣੇ ਦੇ ਵਿੱਚ ਵੀ ਕਈ ਵਾਰੀ ਜਾਏ ਅਸੀਂ, ਇਕੱਠ ਕਰਿਆ, ਪਰ ਫਿਰ ਵੀ ਇਹ ਮੰਨ ਨਹੀਂ ਰਹੇ। ਤੇ ਉਹਦੇ ਬਾਅਦ ਲੜਾਈ ਲੜੂਈ ਵੀ ਇਹਨਾਂ ਨੇ ਕਰੀ ਹੈ ਜੀ। ਮਤਲਬ ਜੇ ਬੁੜੀਆਂ ਸਾਡੀਆਂ ਤੇ ਉਧਰ ਜਾਂਦੀਆਂ ਨੇ ਜਾਂ ਉਹ ਇਹ ਗਾਲਾਂ ਗਲੋਚ ਵੀ ਕਰਦੇ ਨੇ, ਇਹਨਾਂ ਨੂੰ ਬੋਲਦੇ ਨੇ, ਸ਼ਬਦ ਬੋਲਦੇ ਨੇ। ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਜਿਹੜੀ ਕੱਲ੍ਹ ਲੜਾਈ ਹੋਈ ਆ, ਇਹਨਾਂ ਨੇ ਇਹਨਾਂ ਦੀ ਸਹਿ ਤੇ ਆ ਕੇ ਉਹ ਪਹਿਲਾਂ ਉੱਥੇ ਵੀ ਇਹਨਾਂ ਦੀਆਂ ਪਾਥੀ ਪੂਥੀਆਂ ਰੱਖੀਆਂ ਹੋਈਆਂ ਤੀਆਂ, ਜਿਹੜਾ ਆਪਣੇ ਬਾਲਮੀਕੀ ਭਾਈਚਾਰਾ, ਇਹਨਾਂ ਦੇ ਉੱਥੇ ਪਾਥੀ ਪੂਥੀ ਰੱਖੇ, ਇਹਨਾਂ ਦੀ ਸਹਿ ਤੇ ਆ ਕੇ ਉਹ ਵੀ ਦੱਬਣ ਲੱਗ ਗਏ। ਇਹਨਾਂ ਦੀ ਸਹਿ ਤੇ ਜਿਹੜੇ ਆਪਣੇ ਐਸਸੀ, ਮਤਲਬ ਜਿਹੜੇ ਸਾਡੀ ਐਸਸੀ ਜਿਹੜੇ ਮੂਹਰਲੀ ਗਲੀ ਵਾਲੇ ਨੇ, ਉਹਨਾਂ ਦੀ ਸਹਿ ਤੇ ਆ ਕੇ ਉਹ ਵੀ ਦੱਬਣ ਲੱਗ ਗਏ ਵੀ ਇਹਨਾਂ ਦਾ ਨਹੀਂ ਕੁਛ ਹੋਇਆ ਵੀ ਆਪਣਾ ਵੀ ਨਹੀਂ ਹੋਣਾ। ਉਹ ਹੋਣ ਕਰਕੇ ਕਿ ਇਹ ਵੀ ਉਹਨਾਂ ਦੀ ਜਾ ਕੇ ਮਦਦ ਲੱਗੇ ਕਰਨਾ ਵੀ ਤੁਸੀਂ ਛੱਡੋ ਨਾ ਇਹ ਜਗ੍ਹਾ, ਵੀ ਵੀ ਆਪਾਂ ਸਾਰੇ ਇਕੱਠੇ ਹੋ ਕੇ ਚੱਲੋ। ਪਰ ਜਿਹੜੇ ਲਾਂਗੜੇ ਮਤਲਬ ਜ਼ਿਮੀਂਦਾਰ, ਉਹ ਕਹਿੰਦੇ ਨੇ ਭਾਈ ਤੁਸੀਂ ਆਪਸ ਵਿੱਚ ਸਹਿਮਤੀ ਕਰਕੇ ਸਾਰੇ ਤੁਹਾਨੂੰ ਦੇ ਦਿੰਦੇ ਆ। ਪਰ ਇਹ ਹੁਣ ਮੰਨ ਨਹੀਂ ਰਹੇ ਜੀ, ਇਹ ਕਹਿੰਦੇ ਨੇ ਵੀ ਸਾਡੀ ਹੋਆ ਇਹ। ਇਹਨਾਂ ਦੇ ਨਾਲ ਜਿਹੜੇ ਪੱਕੇ ਕਬਜ਼ੇ ਕਰੇ ਨੇ ਸਿਰਫ ਇਹ ਪੰਜ ਚਾਰ ਮਹੀਨਿਆਂ ਤੋਂ ਨੇ। ਇਹ ਪਹਿਲਾਂ ਚਲੋ ਵਰਤੇ ਤਾਂ ਖਾਸੇ ਟਾਈਮ ਦੇ ਨੇ ਜੀ। ਇਹ ਮਤਲਬ ਲੰਗੜੇ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਵਰਤੀ ਜਾਣ ਦੇ ਜਿੰਨਾ ਟਾਈਮ ਵਰਤਣੇ ਕੋਈ ਗੱਲ ਨਹੀਂ ਜੀ, ਵੀ ਅਸੀਂ ਨਹੀਂ ਰੋਕਦੇ ਇਹ। ਪਰ ਜਦੋਂ ਹੁਣ ਪੱਕੇ ਕਬਜ਼ੇ ਕਰ ਲਏ ਜੀ ਇਹਨਾਂ ਨੇ, ਫੇਰ ਮਤਲਬ ਉਹਦੇ ਬਾਅਦ ਐਕਸ਼ਨ ਲਿਆ ਜੀ। ਥਾਣੇ ਠੂਣੇ ਦੇ ਵਿੱਚ ਬਹੁਤ ਵਾਰੀ ਜਾ ਕੇ ਆਏ ਹਾਂ ਅਸੀਂ, ਪਰ ਕੋਈ ਮਤਲਬ ਉਹਦੀ ਸੁਣਵਾਈ ਨਹੀਂ ਹੋ ਰਹੀ ਜੀ। ਮੰਨ ਲਓ ਵੀ ਜੀ ਇਹਨਾਂ ਦੀ ਪੱਕੀ ਜਗ੍ਹਾ ਹੈ ਜਾਂ ਇਹਨਾਂ ਨੂੰ ਕਿਤੇ ਦਿੱਤੀ ਹੋਊਗੀ, ਮਤਲਬ ਸਾਰੇ ਵਿਹੜੇ ਨੂੰ ਦਿੱਤੀ ਹੋਊ ਜੀ, ਇਕੱਲੇ ਇਹਨਾਂ ਨੂੰ ਤਾਂ ਨਹੀਂ ਪੰਜ ਚਾਰ ਘਰਾਂ ਨੂੰ ਦਿੱਤੀ ਹੋਊ ਜੀ, ਸਾਰੇ ਵਿਹੜੇ ਨੂੰ ਦੇਣੀ ਚਾਹੀਦੀ ਹੈ, ਫਿਰ ਇਹਨਾਂ ਨੂੰ ਤਾਂ ਇਕੱਲੇ ਦਿੱਤੀ ਨਹੀਂ ਹੋਣੀ ਹਨਾ। ਇਹਨਾਂ ਕੋਲੇ ਹੁਣ ਵਿੱਘਾ ਵਿੱਘਾ ਸਾਰਿਆਂ ਕੋਲ ਤੁਸੀਂ ਮਤਲਬ ਜਾ ਕੇ ਦੇਖ ਸਕਦੇ ਹੋ, ਤੁਸੀਂ ਹੁਣ ਵੀ ਉੱਥੇ ਜਾ ਕੇ ਕਵਰ ਕਰ ਸਕਦੇ ਹੋ ਵੀ ਬਹੁਤ ਜਗ੍ਹਾ ਇਹਨਾਂ ਦੀ ਰੋਕੀ ਹੋਈ ਹੈ ਜੀ।
ਹਾਂਜੀ, ਮੇਰਾ ਨਾਮ ਸਿੰਦਰਪਾਲ ਕੌਰ ਹੈ ਜੀ, ਮੈਂ ਪਿੰਡ ਲਾਂਗੜੀਆਂ ਦੀ ਵਸਨੀਕ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ ਪੂਰੇ ਮਸਲੇ ਤੇ?
ਅਸੀਂ ਕਹਿਣਾ ਚਾਹੁੰਦੇ ਹਾਂਗੇ ਵੀ ਜਿਹੜਾ ਮੂਹਰੇ ਨਜਾਇਜ਼ ਕਬਜ਼ਾ ਕੀਤਾ ਜੀ ਪੰਜ ਸੱਤ ਘਰਾਂ ਨੇ, ਉਹ ਸਾਨੂੰ ਵੰਡ ਕੇ ਦਿੱਤਾ ਜਾਵੇ। ਵੀ ਇੱਕ ਘਰ ਲਵੇ ਤਾਂ ਦਸ ਦਸ ਵਿਸਵੇ ਜਗ੍ਹਾ, ਇੱਕ ਲਵੇ ਵੀ ਇੱਕ ਵਿਸਵਾ ਵੀ ਹੈ ਨਹੀਂ ਗੀ। ਅਸੀਂ ਕੂੜਾ ਸਿੱਟਣ ਸੜਕ 'ਤੇ ਜਾਂਦੇ ਹਾਂ, ਸਾਡੇ ਲਵੇ ਜਗ੍ਹਾ ਨਹੀਂ ਹੈਗੀ।
ਜਿਹੜੀ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਦਲਿਤ ਭਾਈਚਾਰਾ ਜ਼ਿਮੀਂਦਾਰ ਭਾਈਚਾਰੇ ਤੇ ਦੋਸ਼ ਲਗਾ ਰਿਹਾ ਹੈ ਵੀ ਉਹਨਾਂ ਨੇ ਸਾਨੂੰ ਕੁੱਟਿਆ ਮਾਰਿਆ ਜਾਂ ਨਜਾਇਜ਼ ਕਬਜ਼ਾ ਕੀਤਾ ਹੋਇਆ, ਅਸਲ 'ਚ ਤੁਸੀਂ ਇਹ ਕਹਿੰਦੇ ਹੋ ਵੀ ਦਲਿਤ ਭਾਈਚਾਰਾ ਜਿਹੜਾ ਤੁਹਾਡੇ ਨਾਲ ਹੀ ਸੰਬੰਧਿਤ ਹੈ, ਕੁਛ ਘਰ ਨੇ ਚਾਰ ਪੰਜ, ਉਹਨਾਂ ਵੱਲੋਂ ਨਜਾਇਜ਼ ਕਬਜ਼ਾ ਕੀਤਾ ਹੋਇਆ।
ਹਾਂਜੀ ਹਾਂਜੀ, ਉਹਨਾਂ ਵੱਲੋਂ ਨਜਾਇਜ਼ ਕਬਜ਼ਾ ਜੀ। ਜਿਹੜੀ ਉਹ ਪਿਛਲੀ ਜਗ੍ਹਾ ਦਾ ਰੌਲਾ ਸਰਦਾਰ ਭੁਪਿੰਦਰ ਸਿੰਘ ਜੀ ਨਾਲ ਇਹਨਾਂ ਦਾ ਨਾਮ ਆ ਰਿਹਾ ਵੀ ਇੱਟਾਂ ਰੋੜੇ ਮਾਰੇ, ਇਹ ਤਾਂ ਬਹੁਤ ਵਧੀਆ ਨੇਚਰ ਹੈ ਜੀ ਪਿੰਡ 'ਚ ਸਰਦਾਰ ਦੀਪ ਸਿੰਘ ਜੀ ਨੇ, ਅਸੀਂ ਕੰਮ ਕਰਦੇ ਰਹਿੰਦੇ ਹਾਂ ਜੀ, ਪਰ ਉਹ ਗਲਤ ਹੈਗਾ। ਉਹਨਾਂ ਨੇ ਉਹਨਾਂ ਵੱਲੋਂ ਇੱਟਾਂ ਮਾਰੀ, ਉਸ ਟਾਈਮ ਮੈਂ ਸ਼ਾਮਲ ਸੀ ਉਸ ਟਾਈਮ ਉੱਥੇ। ਉਹਨਾਂ ਨੇ ਇੱਟਾਂ ਰੋੜੇ ਪਹਿਲਾਂ ਸ਼ੁਰੂ ਕੀਤੇ ਨੇ, ਅੱਗੋਂ ਉਹਨਾਂ ਦੀ ਉਹ ਕੁੜੀ ਆ ਇੱਕ ਫਿਰਦੀ ਹੈ ਵਿੱਚ, ਉਹਨੇ ਲਾਈ ਹੈਗੀ ਉਹ ਅੱਗ।
ਤੁਸੀਂ ਕੀ ਚਾਹੁੰਦੇ ਹੋ ਕਿ ਜਿਹੜੀ ਉਹ ਪੰਜ ਸੱਤ ਘਰਾਂ ਨੇ ਜਿਹੜੇ ਦਲਿਤ ਭਾਈਚਾਰੇ ਨਾਲ ਸੰਬੰਧਿਤ ਨੇ, ਜਿਹੜੀ ਉਹਨਾਂ ਨੇ ਦਸ ਬਾਰਾਂ ਵਿੱਘੇ ਜ਼ਮੀਨ ਦੱਬੀ ਹੋਈ ਹੈ, ਉਹ ਤੁਸੀਂ ਚਾਹੁੰਦੇ ਹੋ ਵੀ ਜ਼ਿਮੀਂਦਾਰ ਭਾਈਚਾਰਾ ਇਹਦੇ ਲਈ ਸਹਿਮਤੀ ਦਿੰਦਾ ਵੀ ਉਹ ਸਾਰੇ ਦਲਿਤ ਭਾਈਚਾਰੇ 'ਚ ਵੰਡੀ ਜਾਵੇ?
ਹਾਂਜੀ, ਇਹ ਸਾਰੇ ਜਿਵੇਂ, ਹਾਂਜੀ, ਸਾਰਿਆਂ ਨੂੰ ਵੰਡੀ ਜਾਵੇ। ਇਹ ਸਾ- ਜਿਹੜੇ ਸਰਦਾਰ ਬੈਠੇ, ਸਾਡਾ ਪਿੰਡ ਸਾਰਾ ਸਾਡੇ ਨਾਲ ਸਹਿਮਤ ਹੈ ਜੀ ਵੰਡਣ 'ਚ। ਉਹਨਾਂ ਨੇ ਚਾਰ ਤਿੰਨ ਚਾਰ ਮਹੀਨੇ ਤੋਂ ਕਬਜ਼ਾ ਕਰ ਲਿਆ ਜੀ, ਉਹ ਨਜਾਇਜ਼ ਕਬਜ਼ਾ, ਸਾਨੂੰ ਜਾਣੀ ਕਿ ਉੱਥੇ ਜਾਣ ਨਹੀਂ ਦੇ ਰਹੇ ਕੂੜਾ ਸੁੱਟਣ ਜੀ।
ਇਹ ਜਿਨ੍ਹਾਂ ਨੇ ਕੱਲ ਕੁੱਟਮਾਰ ਜਾਂ ਤਕਰਾਰਬਾਜ਼ੀ ਦੇ ਦੋਸ਼ ਲਾਏ ਨੇ, ਉਹ ਪਰਿਵਾਰ ਹੀ ਨਹੀਂ ਚਾਹੁੰਦਾ ਵੀ ਇਸ ਸਮੱਸਿਆ ਦਾ ਕੋਈ ਹੱਲ ਹੋਵੇ।
ਉਹ ਜਿਵੇਂ ਮੁਰਲੀ ਗਲੀ ਵਾਲੇ ਨੇ ਜਗ੍ਹਾ ਨਜਾਇਜ਼ ਰੋਕੀ ਹੋਈ ਹੈ ਜੀ, ਉਹਨਾਂ ਨੇ ਮਜ਼੍ਹਬੀਆਂ ਨੂੰ, ਜਿਹੜੇ ਮਜ਼੍ਹਬੀ ਸਿੱਖ ਨੇਗੇ ਜਿਹੜੇ, ਉਹਨਾਂ ਨੂੰ ਜਾਣੀ ਕੀਤਾ ਵੀ ਜਿਹੜੇ ਉੱਧਰ ਨਜਾਇਜ਼ ਕਬਜ਼ਾ, ਤੁਸੀਂ ਵੀ ਉਹ ਦ- ਕਬਜ਼ਾ ਕਰੋ, ਜਿਹੜਾ ਉਹਨਾਂ ਦਾ ਨਾਮ ਬੋਲ ਰਹੀ ਹੈ ਜਾਣੀ ਕਿ ਜ਼ਮੀਨ। ਮੇਰੇ ਵਿਆਹ ਨੂੰ ਬਾਈ ਸਾਲ ਹੋ ਗਏ ਜੀ, ਮੈਂ ਜਦ ਤੋਂ ਸੁਣਦੀ ਆ ਰਹੀ ਹਾਂ ਵੀ ਜ਼ਮੀਨ ਉਹਨਾਂ ਦੀ ਆ ਉਹ ਪਲਾਟ।
ਤੁਸੀਂ ਭਾਈ ਉੱਥੇ ਜਦੋਂ ਤੁਸੀਂ ਕਹਿੰਦੇ ਹੋ ਕਿ ਮੈਂ ਹਾਜ਼ਰ ਸੀ, ਉੱਥੇ ਕੋਈ ਇਹਨਾਂ ਵੱਲੋਂ ਕੋਈ ਜਾਤੀ ਸੂਚਕ ਸ਼ਬਦ ਵੀ ਗਾਲਾਂ ਕੱਢੀਆਂ ਗਈਆਂ ਜਾਂ ਕੁਛ?
ਨਹੀਂ ਜੀ, ਕੋਈ ਇਹੋ ਜਿਹਾ ਸ਼ਬਦ ਨਹੀਂ ਬੋਲਿਆ ਗਿਆ ਹੈਗਾ। ਇਹ ਤਾਂ ਜਾਣੀ ਕਿ ਵੀਰ ਭਾਈ ਨਾਲੇ ਉਹਨਾਂ ਨੂੰ ਰੋਕ ਰਹੇ ਸੀ, ਕੁਛ ਨਹੀਂ ਨਜਾਇਜ਼ ਬੋਲਿਆ ਇਹਨਾਂ ਨੂੰ ਉਹਨਾਂ ਲਈ, ਪਰ ਉਹਨਾਂ ਨੇ ਗਾਲਾਂ ਗਲੋਚ ਬਹੁਤ ਕੱਢਿਆ ਗੇ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਅੱਛਾ ਜੀ, ਤੁਸੀਂ ਕਿਹੜੇ ਭਾਈਚਾਰੇ ਨਾਲ ਸੰਬੰਧ ਰੱਖਦੇ ਹੋ?
ਅਸੀਂ ਜੀ ਐਸ ਸੀ ਐਸ ਸੀ ਨਾਲ ਸੰਬੰਧ ਰੱਖਦੇ ਹਾਂ।
ਅੱਛਾ, ਅਹ ਤੁਹਾਡੀ ਉਮਰ ਕਾਫੀ ਹੋ ਚੁੱਕੀ ਆ, ਕੀ ਆ ਪੂਰਾ ਮਾਮਲਾ ਇਹ ਜਿਹੜਾ ਵਿਗੜਿਆ?
ਬਾਕੀ ਮਾਮਲਾ ਜੀ, ਮੈਂ ਸਰਵਿਸ ਕਰਦਾ ਸੀ ਪਹਿਲਾਂ ਰੇਲਵੇ 'ਚ, ਬਹੁਤ ਚਾਲੀ ਸਾਲ ਲਾ ਕੇ ਆਇਆ ਮੈਂ।
ਠੀਕ ਹੈ।
ਉਹ ਤੋਂ ਬਾਅਦ ਮੈਂ ਉਰੇ ਆਇਆ। ਸਾਨੂੰ ਕਿਤੇ ਕੂੜਾ ਸਿੱਟਣ ਅੱਜ ਵੀ ਸਾਨੂੰ ਪੈਰ ਧਰਨ ਨੂੰ ਜਗ੍ਹਾ ਨਹੀਂ ਹੈਗੀ। ਅਸੀਂ ਕਿਹਾ ਵੀ ਸਾਨੂੰ ਵੀ ਥੋੜ੍ਹਾ ਬਹੁਤ ਕੂੜਾ ਸਿੱਟਣ ਨੂੰ ਦੇ ਦਿਓ। ਅਸੀਂ ਇਹਨਾਂ ਕੋਲੇ ਗਏ, ਸਰਦਾਰਾਂ ਕੋਲੇ, ਸਾਰਿਆਂ ਕੋਲੇ, ਸਾਰਿਆਂ ਨੂੰ ਮਿਲੇ, ਸਾਰੇ ਪਿੰਡ ਵਾਲਿਆਂ ਨੂੰ। ਉਹ ਕਹਿੰਦੇ ਵੀ ਤੁਸੀਂ ਏਕਾ ਬਣਾ ਲਓ, ਅਸੀਂ ਤੁਹਾਨੂੰ ਸਾਰਿਆਂ ਨੂੰ ਵੰਡ ਕੇ ਦੇ ਦਿੰਦੇ ਹਾਂ।
ਇਹ ਜਿਹੜੀ ਆਪਣੀ ਇਹਨਾਂ ਦੇ ਨੰਬਰੀ ਜਗ੍ਹਾ ਤੀ, ਉਹਨੂੰ ਵੰਡਣ ਨੂੰ ਤਿਆਰ ਹੋ ਗਏ ਇਹ?
ਉਹ ਹਾਂ ਹਾਂ ਇਹ ਤਿਆਰ ਨੇ, ਅੱਜ ਵੀ ਤਿਆਰ ਨੇ, ਉਦੋਂ ਵੀ ਤਿਆਰ ਸੀਗੇ।
ਅੱਛਾ
ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਪਰ ਜਿਹੜੇ ਮੂਹਰਲੇ ਨੇ ਉਹ ਮੈਨੂੰ ਕਹਿੰਦੇ ਤੂੰ ਤਾਂ ਹੈ ਹੀ ਬਾਹਰੋਂ, ਤੂੰ ਤਾਂ ਇੱਥੇ ਤਾਂ ਹੈ ਹੀ ਨਹੀਂ ਕਹਿੰਦੇ।
ਅੱਛਾ,
ਹੁਣ ਇਹ ਇੰਨਾ ਪਿੰਡ ਦੱਸ ਸਕਦਾ ਵੀ ਮੈਂ ਉਰੇ ਦਾ ਜਾਂ ਬਾਹਰਲਾ।
ਇਹ ਕੋਈ ਕਮੇਟੀ ਕਮੇਟੀ ਬਣਾ ਕੇ ਕੋਈ ਮਸਲਾ ਹੱਲ ਕਰਨ ਦੀ ਗੱਲ ਚੱਲੀ ਸੀ?
ਤੁਹਾਨੂੰ ਕਿੰਨਾ ਚਿਰ ਹੋ ਗਿਆ ਉਰੇ?
ਹਾਂਜੀ, ਇਹ ਵੀ ਚੱਲੀ ਹੈ, ਥਾਣੇ ਦੇ ਵਿੱਚ ਚੱਲੀ ਹੈ ਵੀ ਦੋ ਦੋ ਬੰਦੇ ਭਾਈ ਤੁਸੀਂ ਆਪਸ ਵਿੱਚ ਹੀ ਬੈਠ ਕੇ ਆਪਦਾ ਮਤਾ ਪਾਸ ਕਰ ਲਓ, ਉਹ ਆਪਾਂ ਉਸ ਰੋਡ ਕਰਾ ਦੇਣਾ ਤੁਹਾਡਾ।
ਹੂੰ ਉਸ ਗੱਲ ਤੋਂ ਕੌਣ ਭੱਜਿਆ ਜੀ?
ਇਹ ਮੂਹਰਲੇ ਗਲੀ ਵਾਲੇ ਜਿਹੜੇ ਨੇ ਕਬਜ਼ਾ ਕਰਿਆ ਹੈ, ਇਹ ਭੱਜ ਗਏ, ਇਹ ਕਹਿੰਦੇ ਅਸੀਂ ਨਹੀਂ ਇਹ ਕੰਮ ਕਰਦੇ।
ਵੀ ਸਾਰਿਆਂ ਨੂੰ ਵੰਡ ਕੇ ਬਰਾਬਰ ਦਿੱਤੀ ਜਾਵੇ।
ਹਾਂਜੀ, ਅਸੀਂ ਜਿੰਨੀ ਕੁ ਆਉਂਦੀ ਹੈ, ਚਾਹੇ ਦੋ ਵਿਸਵੇ ਆਉਂਦੇ ਆ, ਵਿਸਵਾ ਆਉਂਦਾ, ਤਿੰਨ ਆਉਂਦੀ ਹੈ, ਅਸੀਂ ਲੈ ਲਾਂਗੇ, ਚਲੋ ਆਪਣਾ ਕੂੜਾ ਸਿੱਟ ਲਾਂਗੇ।
ਠੀਕ ਹੈ ਜੀ।
ਪਰ ਇਹ ਨਹੀਂ, ਇਹ ਤਾਂ ਜਗ੍ਹਾ ਹੀ ਸਾਡੀ ਹੈ।
ਬਾਬਾ ਜੀ, ਪਹਿਲਾਂ ਵੀ ਪੰਚਾਇਤ ਨੇ ਤੁਹਾਨੂੰ ਦਿੱਤੇ ਹੋਏ ਨੇ ਕੱਟ ਕੇ ਪਲਾਟ ਜੀ?
ਹਾਂਜੀ ਹਾਂ, ਪੰਚਾਇਤ ਦੇ ਦਿੱਤੇ ਹੋਏ ਨੇ ਸਾਰੇ। ਬਹੁਤ ਇਹਨਾਂ ਦਾ ਨਿੱਘਾ ਸੁਭਾਅ ਹੈ, ਕਿਸੇ ਨਾਲ ਦੁਸ਼ਮਣੀ ਨਹੀਂ। ਇਹਨਾਂ ਦੇ ਘਰੇ ਤਾਂ ਇਹਨਾਂ ਦੇ ਤਾਂ ਤਿੰਨ ਸੌ ਘਰਾਂ ਜੀਆਂ ਦਾ ਰੁਜ਼ਗਾਰ ਲੱਗਿਆ ਹੋਇਆ। ਚਾਲੀ ਸਾਲ ਹੋ ਗਏ ਕੰਮ ਕਰਦਿਆਂ ਨੂੰ, ਸਾਰਿਆਂ ਰੁਜ਼ਗਾਰ ਲੱਗੇ ਹੋਏ ਨੇ, ਬੀਬੀਆਂ ਜਿੰਨੀਆਂ, ਕੁੜੀਆਂ ਕਤਰੀਆਂ ਜਿਨ੍ਹਾਂ ਦਾ ਘਰੋਂ ਸਰਦਾ, ਸਭ ਦਾ ਕੰਮ ਰੁਜ਼ਗਾਰ ਲੱਗਿਆ ਹੋਇਆ। ਅਸੀਂ ਜਾਂਦੇ ਹਾਂ, ਸਾਡੇ ਨਾਲ ਕਦੇ ਕੋਈ ਦਰਾਤ ਨਹੀਂ ਰੱਖੀ, ਵਧੀਆ ਇੱਜ਼ਤ ਕਰਦੇ ਨੇ।
ਜਿਹੜੀ ਇਹਨਾਂ ਤੇ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਨ ਦੀ ਗੱਲ ਕਹੀ ਜਾ ਰਹੀ
ਜੇ ਉਹ ਪਰਚਾ ਦਰਜ ਕਰਦੇ ਨੇ, ਅਸੀਂ ਇਹਨਾਂ ਦੇ ਨਾਲ ਖੜੇ ਹਾਂ, ਅਸੀਂ ਅਸੀਂ ਖੁਦ ਜਵਾਬ ਦੇਵਾਂਗੇ ਚੀਜ਼ ਦਾ।
ਮੇਹਰ ਸਿੰਘ ਜੀ, ਮੈਂਬਰ ਸੰਘਰਸ਼ ਕਮੇਟੀ ਪੰਜਾਬ।
ਅਹ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਵੱਲੋਂ ਅਹ ਥਾਣਾ ਅਮਰਗੜ੍ਹ ਅੱਗੇ ਰੋਸ ਮੁਜ਼ਾਹਰਾ ਵੀ ਕੀਤਾ ਗਿਆ, ਅਹ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਤੁਹਾਡੀ ਜਥੇਬੰਦੀ ਵੱਲੋਂ ਜਿਹੜਾ ਇਹ ਕਿਹਾ ਗਿਆ?
ਜਥੇਬੰਦੀ ਦਾ ਸਾਡਾ ਸਵਾਲ ਇਹ ਹੈ ਜੀ, ਜਦ ਤੋਂ ਮੁਰੱਬੇਬੰਦੀ ਹੋਈ ਹੈ, ਸਾਡੇ ਪਿੰਡ ਲਾਂਗੜੀ ਦੀ ਜ਼ਮੀਨ ਕੁਝ ਪੰਚਾਇਤ ਦੇ ਅੰਡਰ ਸੀ ਜੀ, ਰੈਜੂਲੇਸ਼ਨ ਪੈ ਕੇ ਸਾਡੀ ਕਲੋਨੀ ਰਹਿ ਰਹੀ ਹੈ। ਕੁਝ ਜ਼ਮੀਨ ਜਿਹੜੀ ਲੱਗਦੀ ਇਹਨਾਂ ਦੇ ਹਿੱਸਿਆਂ ਦੇ, ਉਹ ਇਹਨਾਂ ਦੇ ਨੋਮੀਨੇਟ ਹੈ ਜੀ। ਉਹਦੇ ਨਾਲ ਸਾਡਾ ਕੋਈ ਲਿੰਕ ਨਹੀਂ। ਉਹ ਮੌਕੇ ਤੇ ਕਾਬਜ਼ ਨੇ, ਰਿਆਜ ਦੇ ਨਹੀਂ, ਚਾਲੀ ਸਾਲ ਦੇ ਕਾਬਜ਼ ਨੇ ਜੀ। ਤੋਂ ਕੁਝ ਬਾਹਰਲੇ ਬੰਦੇ ਆ ਕੇ ਸਭ ਤੋਂ ਇਲਾਵਾ ਸਾਡੀ ਕਮੇਟੀ ਦੇ ਵਿੱਚ ਕੋਈ ਲਿੰਕ ਨਹੀਂ, ਨਾ ਸਾਡਾ ਮੌਜੂਦਾ ਉਹਦੇ ਨਾਲ ਕੋਈ ਤਾਲਮੇਲ ਹੈ। ਸਾਡਾ ਮੌਕੇ ਮੁਤਾਬਕ ਸਾਡੇ ਭਾਈਚਾਰੇ ਨਾਲ ਲਿੰਕ ਹੈ, ਇਹਨਾਂ ਜੱਟ ਭਾਈਚਾਰੇ ਨਾਲ ਵੀ ਲਿੰਕ ਹੈ।
ਜਿਹੜੇ ਬਾਹਰੋਂ ਬੰਦੇ ਆ ਕੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਨਾਂ ਤੇ ਸੰਘਰਸ਼ ਕਰ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ ਇਹ ਹੈ ਜੀ, ਉਹਨਾਂ ਨੇ ਇੱਕ ਆਪਣਾ ਮਜ਼੍ਹਬੀ ਗਰੁੱਪ ਬਣਾ ਕੇ ਅਟੈਚ ਕਰ ਲਿਆ ਆਪਦੇ ਨਾਲ, ਸਾਡਾ ਉਹਨਾਂ ਨਾਲ ਕੋਈ ਇੰਟਰਫੇਅਰ ਨਹੀਂ ਹੈ।
ਅ, ਭਾਈਚਾਰਕ ਸਾਂਝ ਤੋੜਨਾ ਚਾਹੁੰਦੇ ਨੇ ਉਹ?
ਉਹ ਤਾਂ ਤੋੜਨਾ ਚਾਹੁੰਦੇ ਨੇ ਜੀ, ਅਲੱਗ ਮੈਟਰ ਬਣ ਗਿਆ ਉਹਨਾਂ ਦਾ, ਸਾਡਾ ਉਹਨਾਂ ਨਾਲ ਕੋਈ ਲਿੰਕ ਨਹੀਂ।